ਤਰਜਮਾਨੀ ਕਰੂਗੀ ਹਰ ਫਿਲਮ ਤੁਹਾਡੇ ਅਰਮਾਨਾਂ ਦੀ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਟੁੱਟਦੀ ਜੋੜੀ ਮਾਨਾਂ ਦੀ।
ਆਏ ਕੀ ਬਾਤ ਹੈ, ਕੀ ਬਾਤ! 2 ਸਕਿੰਟਾਂ ਦੇ ਵਿੱਚ ਬਹੁਤ ਵੱਡੀ ਗੱਲ ਹੈ। ਨਹੀਂ ਫਿਰ ਇਸੇ ਕਰਕੇ ਤਾਂ ਫਿਰ ਬੱਬੂ ਮਾਨ ਕਹਿੰਦੇ ਆ।
ਨਹੀਂ, ਸਾਡੀ ਯਾਰੀ ਕਦੇ ਵੀ ਨਹੀਂ ਸੀ ਟੁੱਟੀ। ਪ੍ਰੋਬਲਮ ਕੀ ਸੀ ਕਿ ਜਦੋਂ ਅਸੀਂ ਇਕੱਠੇ ਹੋਏ ਸੀ ਨਾ, ਉਹ ਜੋਸ਼ ਉਵੇਂ ਹੀ ਅੱਜ ਵੀ, ਪਰ ਪ੍ਰੋਬਲਮ ਇਹ ਸੀ ਵੀ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਬਈ ਸਿਆਣਾ ਕਿਹੜਾ ਤੇ ਖੱਚ ਕਿਹੜੀ ਹੈ। ਉਦੋਂ ਖੱਚ ਕਿਸਮ ਦੀ ਪ੍ਰਵਿਰਤੀ ਵਾਲੇ ਲੋਕ ਬਹੁਤ ਵਿੱਚ ਵੜ ਗਏ ਸੀ। ਤੋ ਉਸ ਵਕਤ ਅਲੱਗ ਹੋਣ ਦਾ ਇਹ ਫਾਇਦਾ ਹੋਇਆ ਕਿ ਸਾਨੂੰ ਸਬਕ ਵੀ ਮਿਲਿਆ। ਹਾਂ, ਇਸ ਚੀਜ਼ ਦੀ ਮਾਫੀ ਹੈ ਕਿ ਜੇ ਇਕੱਠੇ ਕੰਮ ਕਰਦੇ ਤਾਂ ਹੋਰ ਬਹੁਤ ਅੱਛੀਆਂ ਫਿਲਮਾਂ ਅਸੀਂ ਤੁਹਾਨੂੰ ਦੇ ਸਕਦੇ ਸੀ, ਪਰ ਹੁਣ ਤੁਹਾਡੇ ਨਾਲ ਵਾਅਦਾ ਕਿ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਦੇ।
ਨਹੀਂ ਜੀ, ਬਿਲਕੁਲ
ਕਿਸੇ ਵੀ ਅਲਾਰੂ ਤੇ ਛਲਾਰੂ ਕਿਸਮ ਦੀ ਕੋਈ ਵੀ ਫਿਲਮ ਨਹੀਂ ਕਰਾਂਗੇ, ਨਾ ਕਰਨੀ ਮਨਜ਼ੂਰ ਹੈ, ਚੰਗੀ ਕਰਾਂਗੇ ਜਿਹੜੀ ਸਾਡੀ ਮੜਕ ਤੇ ਰੜਕ ਦੀ ਗੱਲ ਕਰੂਗੀ।
ਜੀ। ਸਾਨੂੰ ਵੀ ਪੂਰੀ ਉਮੀਦ ਹੈ ਕਿ ਪੰਜਾਬੀ ਸਿਨੇਮੇ ਨੂੰ ਤੁਸੀਂ ਮਿਲ ਕੇ ਅੱਗੇ ਲੈ ਕੇ ਜਾਓਗੇ, ਔਰ ਮੀਡੀਆ ਵੱਲੋਂ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਕਿਉਂਕਿ ਚੰਗੇ ਸੁਭਾਅ ਨੂੰ, ਚੰਗੀ ਨੇਚਰ ਨੂੰ ਅੱਗੇ ਪਹੁੰਚਾਉਣਾ ਜਿੱਥੇ ਤੁਹਾਡੀ ਰਿਸਪੌਂਸਿਬਿਲਟੀ ਹੈ, ਉਸ ਤੋਂ ਬਾਅਦ ਸਾਡੀ ਵੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਅਸੀਂ ਤੁਹਾਡੇ ਹਰ ਚੀਜ਼ ਨੂੰ ਅੱਗੇ, ਚੰਗੀ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਈਏ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ 'ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ 'ਤੇ। ਔਰ ਇੰਟਰਨੈਟ 'ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਅਤੇ ਔਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ।
ਸਾਡੇ ਨਾਲ ਹੋ ਗਿਆ।
ਪਰ ਹਾਂ, ਹੋ ਗਿਆ ਨਾ ਤੁਹਾਡੇ ਨਾਲ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ 'ਤੇ, ਤੁਹਾਡੀ ਕਸਵੱਟੀ 'ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦੇਵਾਂਗੇ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡੇ ਨਾਲ।
Thank you ਜੀ। ਅਸੀਂ ਨਾ ਜਦੋਂ ਸ਼ੁੱਕਰਵਾਰ ਵਾਲੇ ਦਿਨ ਅਸੀਂ ਪ੍ਰੀਵਿਊ ਰਿਕਾਰਡ ਕਰਨਾ ਸੀ, ਮੈਂ ਇਕੱਲਾ ਨਹੀਂ, ਸਾਰਾ ਮੀਡੀਆ ਇੱਥੇ ਆਇਆ ਸੀਗਾ। ਤੁਹਾਡੇ ਪਿੰਡਾਂ ਦੇ ਬਜ਼ੁਰਗ ਬਹੁਤ ਆਏ ਹੋਏ ਸੀ ਇੱਥੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਉਹਨਾਂ ਨੇ ਬੜੀ ਕਿਹਾ, ਉਹ ਸਾਡਾ ਮੁੰਡਾ ਯਾਰ, ਅਸੀਂ ਫਿਲਮ ਨਹੀਂ ਦੇਖਣ ਆਵਾਂਗੇ ਤਾਂ ਹੋਰ ਕੌਣ ਦੇਖਣ ਆਊ? ਸੋ ਉਹਨਾਂ ਦੇ ਬਜ਼ੁਰਗਾਂ ਦੇ ਵਿੱਚ ਇੰਨਾ ਉਤਸ਼ਾਹ ਸੀ, ਪਿਆਰ ਸੀ। ਉਹ ਤੁਹਾਡੇ ਪਿਤਾ ਜੀ ਨੂੰ ਵੀ ਜਾਣਦੇ ਸੀ, ਤੁਹਾਨੂੰ ਵੀ ਜਾਣਦੇ ਸੀ, ਤੇ ਬਹੁਤ ਚੰਗਾ ਲੱਗਿਆ, ਮਤਲਬ ਵੀ ਪਿੰਡਾਂ ਦੇ ਲੋਕ ਜਿਹੜੇ ਨੇ ਉੱਥੋਂ ਨਿਕਲ ਨਿਕਲ ਕੇ।
ਜਦੋਂ ਤੋਂ ਮਾਂ-ਬਾਪ ਗੁਜ਼ਰੇ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ-ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਹੈ ਨਹੀਂ।
ਕਿਆ ਬਾਤ। ਹਾਂਜੀ, ਮਾਈਕ ਸਵਾਲ।
ਹਾਂਜੀ।
ਪਤਾ ਕੀ ਹੈ, ਇੱਕ ਤਾਂ ਵੈਸੇ ਹੀ ਬਜਟ ਜ਼ਿਆਦਾ ਹੁੰਦਾ ਜਿਹੜੀ ਹਿਸਟੋਰੀਕਲ ਫਿਲਮ ਹੁੰਦੀ ਹੈ, ਕਿਉਂਕਿ ਈਰਾ ਕ੍ਰੀਏਟ ਕਰਨਾ ਹੁੰਦਾ ਸਭ ਕੁਝ ਤੁਸੀਂ। ਹਾਂਜੀ, ਬਟ ਜਿਹੜਾ ਵੇਸਟੇਜ ਆਫ ਮਨੀ ਕਰਦੀ ਹੈ ਨਾ ਦੁਨੀਆ, ਬਹੁਤ ਸਾਰੀਆਂ ਫਿਲਮਾਂ ਜਿਨ੍ਹਾਂ ਤੋਂ ਤੁਸੀਂ ਸਾਰੇ ਵਾਕਿਫ ਹੋਵੋਗੇ ਜੋ 90-90 ਦਿਨ, 100-100 ਦਿਨ ਸ਼ੂਟ ਹੀ ਕਰੀ ਜਾਂਦੇ ਨੇ। ਤੁਸੀਂ ਫਿਲਮ ਦਾ ਫੈਲਾਵ ਦੇਖ ਰਿਹਾ ਹੈ ਔਰ ਅਸੀਂ ਇਹ ਫਿਲਮ ਪਤਾ ਹੈ 45 ਦਿਨਾਂ 'ਚ ਸ਼ੂਟ ਕੀਤੀ ਹੈ, ਸਿਰਫ 45 ਦਿਨਾਂ 'ਚ, ਜਦ ਕਿ ਕੋਈ ਆਮ ਫਿਲਮ ਵੀ ਜਿਹੜੀ ਹਿਸਟੋਰੀਕਲ ਨਹੀਂ ਗੀ, ਉਹ ਵੀ ਜ਼ਿਆਦਾ ਦਿਨਾਂ 'ਚ ਸ਼ੂਟ ਕਰਦੇ ਆ ਸਾਰੇ। ਅਸੀਂ 45 ਦਿਨਾਂ 'ਚ ਕੀਤੀ। ਔਰ ਇੱਕ ਹੋਰ, ਜੇ ਸਾਨੂੰ ਮੰਨ ਲਓ 800 ਬੰਦਾ ਚਾਹੀਦਾ ਤੇ ਉਹ ਸੀਕੁਐਂਸ 3 ਦਿਨ ਸੀ, ਤਾਂ ਅਸੀਂ 800 ਬੰਦਾ ਇੱਕ ਦਿਨ ਹੀ ਸੱਦਿਆ, ਬਾਕੀ ਦਿਨ 100-100 ਜਾਂ 150-150 ਬੰਦਾ ਸੱਦਿਆ। ਸੋ ਜਿੰਨਾ ਕਿ ਇਸ ਤਰ੍ਹਾਂ ਨਾਲ ਪੈਸਾ ਬਚਾ ਸਕਦੇ ਸੀ, ਉਹ ਸਾਰਾ ਹੀ ਬਚਾਇਆ। ਔਰ ਅਸੀਂ ਸ਼ੂਟ ਕਰ ਰਹੇ ਸੀ ਸੂਰਤਗੜ੍ਹ ਵੱਲ, ਉੱਥੇ ਕੋਈ 5 ਸਟਾਰ ਕਲਚਰ ਨਹੀਂ ਸੀ। ਔਰ ਤੁਹਾਨੂੰ ਇੱਕ ਹੋਰ ਅੱਛੀ ਗੱਲ ਦੱਸਦਾ, ਇਸ ਲਈ ਨਹੀਂ ਕਿ ਬੱਬੂ ਮੇਰੇ ਨਾਲ ਬੈਠਾ, ਮੇਰਾ ਦੋਸਤ ਹੈ, ਇਹਨੇ ਆਪਦੇ ਗੱਡੀ ਦੇ ਪੈਸੇ ਵੀ ਨਹੀਂ ਲਏ ਯਾਰ, ਜਿਹੜਾ ਤੇਲ ਪੈਂਦਾ ਵਿੱਚ, ਨਾਲ ਦੇ ਬੰਦਿਆਂ ਦੇ ਵੀ ਕਿਸੇ ਦੇ ਪੈਸੇ ਨਹੀਂ ਲਏ। ਹੋਟਲਾਂ ਦੀ ਕੋਈ ਇਹੋ ਜਿਹੀ ਡਿਮਾਂਡ ਨਹੀਂ ਸੀ, ਜਿਹੜੇ 'ਚ ਸਾਰੇ ਠਹਿਰ ਰਹੇ ਸੀ, ਇਕੱਠੇ ਹੀ ਸੀ ਆਪਾਂ ਉੱਥੇ ਜੀ। ਉਹ ਜਿਹੜਾ ਹੋਟਲ ਸੀਗਾ ਉੱਥੇ ਇਹ ਸਾਰੇ ਜਣੇ ਇੱਕੋ 'ਚ ਸੀਗੇ ਤੇ ਇਕੱਠੇ ਹੀ ਬਹਿ ਕੇ ਰੋਟੀ ਖਾਂਦੇ ਸੀ ਸਾਰੇ। ਮੇਰੇ ਤਾਂ ਦੋ ਵਾਰੀ ਬੰਬੂ ਵੀ ਸਿਰ 'ਚ ਵੱਜ ਗਿਆ ਸੀ ਉੱਥੇ ਡਿੱਗ ਕੇ ਉੱਤੋਂ। ਸੋ ਕੋਸ਼ਿਸ਼ ਕੀ ਹੁੰਦੀ ਹੈ ਕਿ ਜਦੋਂ ਪੈਸਾ ਜ਼ਿਆਦਾ ਲੱਗਣ ਵਾਲਾ ਹੋਵੇ ਤਾਂ ਬਹੁਤ ਸਾਰੀਆਂ ਪਲੈਨਿੰਗਸ ਦੇ ਨਾਲ, ਬਹੁਤ ਸਾਰੀ ਕ੍ਰੀਏਟਿਵ ਚੀਜ਼ਾਂ ਨੂੰ ਬੈਟਰ ਕਰਕੇ ਤੁਸੀਂ ਉਸ ਪੈਸੇ ਨੂੰ ਬਚਾ ਲਓ। ਇਹ ਚੀਜ਼ ਜਦੋਂ ਆਪਾਂ ਕਰ ਲੈਂਦੇ ਆ ਤਾਂ ਜਿਹੜਾ ਪ੍ਰੋਡਿਊਸਰ ਦਾ ਲੋੜ ਤੋਂ ਜ਼ਿਆਦਾ ਪੈਸਾ ਲੱਗ ਰਿਹਾ ਹੁੰਦਾ ਹੈ, ਉਹਦੇ ਤੇ ਆਪਾਂ ਕੈਂਚੀ ਲਾ ਦਿੰਦੇ ਆ ਔਰ ਜੋ ਪੈਸਾ ਅੱਗੇ ਲੱਗਣਾ ਹੁੰਦਾ ਹੈ, ਸਿਰਫ ਓਨਾ ਕੁ ਪੈਸਾ ਰਹਿ ਜਾਂਦਾ ਔਰ ਉਹ ਪੈਸਾ ਅੱਜ ਦੀ ਡੇਟ 'ਚ ਪ੍ਰੋਡਿਊਸਰ ਸਹਿਨ ਕਰ ਸਕਦਾ। ਔਰ ਅਸੀਂ ਵੀ, ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ ਹੈ ਕਿ ਜਿੰਨੀ ਰਿਕੁਆਇਰਮੈਂਟ ਸੀ ਅਸੀਂ ਪੂਰੀ ਕੀਤੀ ਹੈ, ਪਰ ਬਹੁਤ ਫਿਲਮਾਂ ਨੇ ਜਿਨ੍ਹਾਂ ਤੋਂ ਅਸੀਂ ਬਹੁਤ ਘੱਟ ਪੈਸਾ ਲਾ ਕੇ ਇੱਕ ਉਸ ਤੋਂ ਕਿਤੇ ਬੈਟਰ ਵੇ ਦੀ ਪ੍ਰੋਡਕਸ਼ਨ ਵੈਲਿਊ ਦਿੱਤੀ ਫਿਲਮ 'ਚ। ਇਹ ਤਾਂ ਤੁਹਾਨੂੰ ਸਾਗਾ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ ਜਿਨ੍ਹਾਂ ਨੇ ਪੈਸੇ ਖਰਚੇ ਹੈ। ਦੇਖੋ, ਇਸ ਮਾਮਲੇ 'ਚ ਜਿਹਦੇ ਖਰਚੇ ਉਹਦੇ ਚਰਚੇ, ਸੋ ਉਹੀ ਕਰਨਗੇ ਚਰਚੇ। ਪਤਾ ਕੀ, ਇਹ ਚੀਜ਼ ਦੱਸੀ ਦੀ ਨਹੀਂ, ਕਹਿਣ ਨੂੰ ਕੁਝ ਵੀ ਕਹਿ ਦਿਓ ਹਨਾ, ਨਾਲ ਕਮਾਈ ਦੱਸੋ ਕਦੇ ਵੀ। ਜਿਵੇਂ ਬੱਬੂ ਨੇ ਕਾਫੀ ਵਾਰੀ ਕਿਹਾ ਕਿ ਗੱਪਾਂ ਛੱਡਣ ਨੂੰ ਹੁਣ ਕਹਿ ਦਈਏ 200 ਕਰੋੜ ਹੋ ਗਿਆ ਐ। ਮੈਂ ਤਾਂ ਬੰਬੇ ਰਿਹਾ ਨਾ, ਇੱਕ ਫਿਲਮ ਹੁੰਦੀ ਸੀ ਹੇ ਬੇਬੀ, ਨਾਂ ਲੈ ਕੇ ਦੱਸ ਦਿੰਦਾ ਤੁਹਾਨੂੰ, ਆਹ ਵਾਲੀ ਬਾਅਦ ਵਾਲੀ ਨਹੀਂ, ਇੱਕ ਪਹਿਲਾਂ ਆਈ ਸੀ ਜਿਹੜੀ ਆਸਟ੍ਰੇਲੀਆ ਸ਼ੂਟ ਹੋਈ ਸੀ। ਉਹਦੇ ਨਾਲ 2 ਕੁ ਦਿਨ ਹੋਏ ਬੱਬੂ ਰਿਲੀਜ਼ ਹੋਈ ਨੂੰ ਤੇ ਚੱਕ ਕੇ ਉਹ ਲਾਤਾ 100 ਕਰੋੜ ਦੀ ਕਮਾਈ। ਉਦੋਂ ਬਹੁਤ ਸਾਜਿਦ ਤੇ ਰੇਡ ਹੋ ਗਈ ਇਨਕਮ ਟੈਕਸ ਦੀ। ਉਹ ਆਂਦੇ ਜੀ ਦੱਸੋ ਪੈਸੇ ਕਿੱਥੇ, ਤੁਸੀਂ ਤਾਂ 100 ਕਰੋੜ ਕਮਾਏ। ਆਂਦਾ ਭਾਈ ਜੀ ਨੇ ਪੋਸਟਰ ਲਾਇਆ, ਉਹਨਾਂ ਤੋਂ ਲੈ ਲਓ, ਹੀਰੋਜ਼ ਵਾਲਿਆਂ ਤੋਂ, ਮੇਰੇ ਤਾਂ ਨਹੀਂ ਕਮਾਏ ਗਏ। ਸੋ ਇਹ ਕੀ ਹੁੰਦਾ ਨਾ, ਗੱਪਾਂ ਮਾਰੀ ਜਾਓ ਬੈਠੇ, ਇੰਨੇ ਹੋ ਗਏ, ਇੰਨੇ ਹੋ ਗਏ, ਕਿਹੜਾ ਕਿਸੇ ਨੇ ਪੁੱਛਣਾ?
ਜੈਨੂਅਨਲੀ ਇਹ ਗੱਲਾਂ ਕਰਨ ਵਾਲੀਆਂ ਹੀ ਨਹੀਂ ਹੁੰਦੀਆਂ ਗੀਆਂ। ਮੈਂ ਅੱਜ ਅਸੀਂ ਕਹੀਏ ਇੰਨੇ ਕਮਾ ਗਏ, ਯਾਰ ਸਾਡਾ ਥੋੜੀ ਕੰਮ ਇਹ ਹੈ। ਇਹ ਤਾਂ ਜੇ ਤੁਸੀਂ ਵੇਖਣੀ ਹੋਈ ਵੇਖ ਲਓ, ਨਹੀਂ ਵੇਖਣੀ ਹੋਈ ਨਾ ਵੇਖੋ। ਸਾਡੇ ਨਾਲ ਤਾਂ ਇੱਕ ਗੱਲ ਹੈ ਕਿ ਅਸੀਂ ਤੁਹਾਡੇ ਸਾਹਮਣੇ ਇੱਕ ਚੀਜ਼ ਬਣਾ ਕੇ ਲਿਆਏ ਹਾਂ। ਜੇ ਬੱਬੂ ਸੁੱਚਾ ਨਹੀਂ ਲੱਗਿਆ, ਮਹਾਵੀਰ ਜੀ ਨੰਬਰਦਾਰ ਨਹੀਂ ਲੱਗੇ, ਮਕਨਾ ਜੀ ਮਾਸਟਰ ਨਹੀਂ ਲੱਗੇ, ਇਹ ਫੌਜੀ ਨਹੀਂ ਲੱਗੇ ਸੁਖਵਿੰਦਰ ਹਰੀ, ਤੇ ਤੋਤੀ ਤੁਹਾਨੂੰ ਪਤਾ ਹੀ ਹੈ ਜੁਗਤੀ ਨਹੀਂ ਲੱਗਿਆ, ਜਾਂ ਮੈਥੋਂ ਫਿਲਮ 'ਚ ਕੋਈ ਖੁਨਾਮੀ ਹੋਈ ਤਾਂ ਉਹਦਾ ਜਵਾਬ ਅਸੀਂ ਦੇ ਸਕਦੇ ਹਾਂ। ਕੋਈ ਕਮੀ ਰਹਿ ਗਈ ਹੋਵੇ ਜਾਂ ਇਹ ਚੀਜ਼ ਤੁਹਾਨੂੰ ਚੰਗੀ ਲੱਗੀ, ਉਹ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰ ਸਕਦੇ ਹਾਂ। ਅਦਰਵਾਈਜ਼ ਬਾਕੀ ਗੱਲਾਂ ਤਾਂ ਗੱਪਾਂ ਹੁੰਦੀਆਂ, ਉਹ ਸਾਡਾ ਉਹਨਾਂ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ। ਐਵੇਂ ਬਿਨਾਂ ਵਜ੍ਹਾ ਤੋਂ ਛੱਡੀ ਜਾਓ ਤੇ ਛੱਡੀ ਜਾਓ ਭਾਈ।
ਉਹਦਾ ਇੱਕ ਤਰੀਕਾ ਨਹੀਂ, ਉਹ ਤਾਂ ਮੈਂ ਤੁਹਾਨੂੰ ਨਿੱਜੀ ਤੌਰ ਤੇ, ਆਪਾਂ ਸਾਰੇ ਲੋਕ ਇੱਥੋਂ ਲੋਕਲ ਆ, ਵੀ ਜੇ ਕਿਸੇ ਵੀ ਗੱਪ ਦਾ ਪਰਦਾ ਫਾਸ਼ ਕਰਨਾ, RTI ਪਾ ਦਿਓ, ਆਪੇ ਸਾਰਾ ਕੁਝ ਨਿਕਲ ਆਉਣਾ। ਸੋ ਈਵਨ ਜੇ ਸਾਡੇ ਵਾਲੀ ਕੰਪਨੀ ਵੀ ਕੱਲ੍ਹ ਨੂੰ ਗੱਪ ਮਾਰੇ, ਅਸੀਂ ਕਹਿੰਦੇ ਵੀ ਜ਼ਰੂਰ ਪਾਇਓ ਤੇ ਤੁਹਾਡਾ ਹੱਕ ਵੀ ਬਣਦਾ।
ਉਸ ਤੋਂ ਵੀ ਇੱਕ ਬੈਟਰ ਤਰੀਕਾ, ਇਨਕਮ ਟੈਕਸ ਵਾਲੇ ਬਣ ਕੇ ਹੀ ਫੋਨ ਕਰ ਦਿਓ। ਜੇ ਕਹਿੰਦੇ ਇਨਕਮ ਟੈਕਸ ਤੋਂ ਬੋਲ ਰਹੇ ਹਾਂ, ਵੇਖੋ ਜੇ ਨਾਲ ਦੀ ਨਾਲ ਦੱਸਦੇ। ਉਹਦਾ ਕਾਰਨ ਹੁੰਦਾ ਸ਼ੇਰਾ, ਕਾਰਨ ਇਹ ਹੈ ਕਿ ਤੁਸੀਂ ਗੁਰਮੁਖ ਸਿੰਘ ਬਣਾ ਦਿਓ ਕਿਸੇ ਨੂੰ ਤੇ ਉਹਨੇ ਕਿਹੋ ਜਿਹਾ ਵੀ ਬਿਹੇਵ ਕਰ ਰਿਹਾ, ਤੁਸੀਂ ਕਹੋਗੇ ਯਾਰ ਸਾਡਾ ਸੋਚਿਆ ਹੋਇਆ ਕਰੈਕਟਰ ਹੈ, ਇਹ ਤਾਂ ਐਂ ਹੀ ਕਰੂਗਾ, ਕੁਝ ਵੀ ਕਰੂਗਾ। ਫਿਕਸ਼ਨ ਦੇ ਵਿੱਚ ਇਹ ਆਸਾਨ ਹੁੰਦਾ, ਪਰ ਜਦੋਂ ਤੁਸੀਂ ਰੀਅਲਿਸਟਿਕ ਕਰੈਕਟਰ ਚੱਕਦੇ ਹੋ ਤਾਂ ਉਹਦੇ ਨਾਲ ਬਹੁਤ ਸਾਰੀਆਂ ਬੰਦਸ਼ਾਂ ਵੀ ਆ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਆ ਜਾਂਦੀਆਂ ਨੇ। ਯੈਸ, ਕਿ ਉਹਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ। ਤੁਸੀਂ ਇੱਕ ਉਹਦੇ 'ਚ ਸਾਰੇ ਪਰਸਪੈਕਟਿਵ ਫੜਨੇ ਵੀ ਜ਼ਰੂਰੀ ਹੁੰਦੇ ਆ, ਕਿਉਂਕਿ ਕਨਫਲਿਕਟ ਕਦੋਂ ਹੁੰਦਾ? ਜਦੋਂ ਬਲਵੀਰੋ ਆਪਦੀ ਜਗ੍ਹਾ ਸਹੀ ਹੋਵੇ, ਘੁੱਕਰ ਆਪਦੀ ਜਗ੍ਹਾ ਸਹੀ ਹੋਵੇ ਤੇ ਸੁੱਚਾ ਆਪਦੀ ਜਗ੍ਹਾ ਸਹੀ ਹੋਵੇ। ਉਹਨਾਂ ਸਾਰੇ ਕਰੈਕਟਰਾਂ ਨੂੰ ਉਹਨਾਂ ਦੇ ਮੁਤਾਬਕ ਜਸਟੀਫਾਈ ਕਰਨਾ ਤੇ ਉਹਨਾਂ ਨੂੰ ਇੱਕ ਕਨਕਲੂਜਨ ਤੇ ਲੈ ਕੇ ਆਉਣਾ, ਉਹ ਤੁਰਦੇ ਕਿਵੇਂ ਸੀ, ਉਹ ਬੈਠਦੇ ਕਿਵੇਂ ਸੀ, ਉਹ ਗੱਲ ਕਿਵੇਂ ਕਰਦੇ ਸੀ। ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਹੈ, ਖੂਬਸੂਰਤ ਤੋਂ ਖੂਬਸੂਰਤ ਲੜਕੀ ਅੱਜ ਵਾਪਸ ਜ਼ਿੰਦਾ ਹੋ ਕੇ ਖੜੀ ਹੋ ਜੇ, ਕਹੇ ਮੈਂ ਸਾਹਿਬਾ ਹਾਂ, ਤੁਹਾਡੇ ਸਾਰਿਆਂ ਚੋਂ ਹਰ ਕੋਈ ਕਹੂਗਾ ਅੱਛਾ ਯਾਰ ਅਸੀਂ ਤਾਂ ਸੋਚਿਆ ਹੀ ਬੜੀ ਸੋਹਣੀ ਹੋਊਗੀ ਤੇ ਐਵੇਂ ਹੀ ਨਿਕਲੀ। ਪਰਸੈਪਸ਼ਨ ਜੋ ਹੁੰਦੀ ਹੈ ਨਾ, ਉਹ ਬੜੀ ਖਤਰਨਾਕ ਹੁੰਦੀ ਹੈ, ਉਹਦੇ ਤੇ ਨਿਭਣਾ। ਮੈਂ ਕਹੂੰਗਾ ਇਹ ਬਹੁਤ ਤਕੜੇ ਨੇ ਬੱਬੂ, ਘੁੱਕਰ ਜਾਂ ਬਲਵੀਰੋ ਜਾਂ ਇਹ ਸਾਰੇ ਕਰੈਕਟਰ, ਕਿ ਯਾਰ ਇਹ ਉਹ ਲੱਗ ਗਏ, ਤੁਸੀਂ ਕਿਸੇ ਤੇ ਕੁਐਸਚਨ ਨਹੀਂ ਕੀਤਾ ਹੁਣ ਤੱਕ। ਤੁਸੀਂ ਕਿਹਾ ਯਾਰ ਲੱਗਦਾ ਹੈ ਉਹ, ਇਹ ਬੜਾ, ਇਹ ਕੋਈ ਈਜ਼ੀ ਨਹੀਂਗਾ। ਦੁਨੀਆ ਦੇ ਵੱਡੇ ਵੱਡੇ ਐਕਟਰ ਆ, ਪਿੱਛੇ ਜੇ ਅਲੈਗਜ਼ੈਂਡਰ ਬਣੀ ਸੀ, ਲੋਕ ਹੱਸ ਪਏ ਸੀ, ਓਲੀਵਰ ਸਟੋਨ ਨੇ ਬਣਾਈ ਸੀ, ਦੁਨੀਆ ਦਾ ਸਭ ਤੋਂ ਵੱਡਾ ਡਾਇਰੈਕਟਰ ਸੀ, ਸਭ ਤੋਂ ਮਹਿੰਗੀ ਫਿਲਮ ਸੀ, ਲੋਕਾਂ ਆਂਹਦੇ ਆਹ ਕੀ ਬਣਾ ਕੇ ਲੈ ਆਏ ਹੋ।
ਇਹ ਬਹੁਤ ਮੁਸ਼ਕਲ ਹੁੰਦਾ ਹੈ ਉਹਨਾਂ ਕਰੈਕਟਰਾਂ ਦੀ ਪਰਸੈਪਸ਼ਨਾਂ ਦੇ ਹਿਸਾਬ ਨਾਲ ਨਿਭ ਜਾਣਾ ਔਰ ਇਹ ਕਹਿ ਦੇਣਾ ਕਿ ਉਹ ਲੱਗ ਰਹੇ ਆ। ਜਿਸ ਦਿਨ ਉਹਨਾਂ ਨੇ, ਜਦੋਂ ਤੁਸੀਂ ਕੱਲ ਸਾਰਿਆਂ ਨੇ, ਬਾਕੀ ਲੋਕਾਂ ਨੇ ਕਹਿਤਾ ਸੀ ਨਾ ਕਿ ਬੱਬੂ ਸੁੱਚਾ ਹੀ ਲੱਗਿਆ, ਮੈਂ ਤਾਂ ਪਹਿਲਾਂ ਦਾ ਕਹਿ ਰਿਹਾ ਸੀ, ਪਰ ਜਦੋਂ ਤੁਸੀਂ ਸਾਰਿਆਂ ਨੇ ਕਹਿਤਾ ਤਾਂ ਮੈਂ ਕਿਹਾ thank God, ਆਪਣਾ ਕੰਮ ਪੂਰਾ ਹੋ ਗਿਆ। ਹੁਣ ਉਹ ਅਗਲੀਆਂ ਗੱਪਾਂ ਤਾਂ ਅਸੀਂ ਮਾਰਨੀਆਂ ਨਹੀਂ ਗੀਆਂ। ਸੋ ਇਹ ਸਾਡਾ ਕੰਮ ਪੂਰਾ ਹੋ ਗਿਆ ਸੀ ਭਾਈ। ਤੁਹਾਨੂੰ ਇਹ ਸੁੱਚਾ ਲੱਗ ਗਏ, ਜਗਜੀਤ ਘੁੱਕਰ ਲੱਗ ਗਿਆ, ਨੰਬਰਦਾਰ ਜੀ ਨੰਬਰਦਾਰ ਲੱਗ ਗਏ, ਹਨਾ, ਇਹ ਚੋਤੀ ਹਰੀ ਸਾਰੇ ਇਹ ਆਪਦੇ ਆਪਦੇ ਉਸ ਈਰਾ ਦੇ ਕਰੈਕਟਰ ਲੱਗ ਗਏ, ਕਾਸਟਿਊਮ ਉਸ ਈਰਾ ਦਾ ਹੋ ਗਿਆ, ਸੈੱਟ ਉਸ ਈਰਾ ਦਾ ਲੱਗ ਗਿਆ, ਸਾਰਾ ਕੁਝ। ਮਿਊਜ਼ਿਕ ਸਭ ਤੋਂ ਅਹਿਮ। ਇਹ ਬੜਾ ਸੌਖਾ ਹੁੰਦਾ ਹੈ ਕਿ ਯਾਰ ਆ ਮਿਊਜ਼ਿਕ ਹੈ, ਤੂਤਰੀਆਂ ਵਜਾਉਣੀਆਂ ਤਾਂ ਕੋਈ ਵੀ ਵਜਾ ਦੂਗਾ, ਲੇਕਿਨ ਉਹ ਮਿਊਜ਼ਿਕ ਉਦੋਂ ਦਾ ਲੱਗੇ, ਉਦੋਂ ਦਾ ਫਿਲਮ 'ਚ ਗੁੰਨਿਆ ਹੋਇਆ ਆਵੇ, ਇਹ ਈਜ਼ੀ ਨਹੀਂ ਹੁੰਦਾ ਗਾ। ਔਰ ਇਹ ਹੋਇਆ, ਇਹ ਲੱਗ ਰਿਹਾ ਹੈ, ਹਨਾ ਜੀ। ਇਹ ਬਹੁਤ ਸਾਡੇ ਲਈ ਸਭ ਤੋਂ ਅਹਿਮ ਗੱਲ ਇਹ ਸੀ। ਇਸੇ ਲਈ ਸ਼ਾਇਦ ਕੋਈ ਬਣਾ ਨਹੀਂ ਪਾਉਂਦਾ ਜਾਂ ਸੋਚ ਨਹੀਂ ਪਾਉਂਦਾ। ਉਹਨਾਂ ਨੂੰ ਲੱਗਦਾ ਕਿ ਯਾਰ ਇਹ ਕਿਵੇਂ ਕਰਾਂਗੇ, ਛੱਡੋ ਪਰੇ, ਇਸ ਚੱਕਰ 'ਚ ਹੀ ਨਾ ਪਾਓ। ਜਦੋਂ ਚਾਰ ਬੰਦੇ ਨਾਲ ਬਹਿੰਦੇ ਨੇ ਨਾ ਕਿ ਆਹ ਸਕ੍ਰਿਪਟ 'ਚ ਵਰਡ ਕਿਉਂ ਲਿਖਿਆ ਆ, ਗੁਰਪ੍ਰੀਤ ਨੂੰ ਪੁੱਛੋ ਜਦੋਂ ਲਿਖਣ ਲੱਗੇ ਸੀ ਡਾਇਲੌਗ ਕਿੰਨੀ ਜਾਨ ਜਾਂਦੀ ਸੀ ਕਿ ਯਾਰ ਆਹ ਲਾਈਨ ਕੀ ਇਹ ਸ਼ਬਦ ਉਦੋਂ ਇਸਤੇਮਾਲ ਹੁੰਦੇ ਸੀ ਜਾਂ ਐਵੇਂ ਹੀ ਬੋਲੀ ਜਾਂਦੇ ਆ। ਲਿਰਿਕਸ ਤਾਂ ਲਿਖਤੇ ਬੱਬੂ ਨੇ, ਪਰ ਇਹਨੇ ਉਹਨਾਂ ਗੱਲਾਂ ਦਾ ਵੀ ਧਿਆਨ ਰੱਖਿਆ ਕਿਹੜੇ ਸ਼ਬਦ ਨੂੰ ਲਿਖਣਾ ਹੈ ਜੋ 115 ਸਾਲ ਪਹਿਲਾਂ ਬੋਲਿਆ ਜਾਂਦਾ ਹੋਵੇ, ਉਦੋਂ ਦੀ ਜ਼ੁਬਾਨ ਦਾ ਹਿੱਸਾ ਹੋਵੇ। ਤੁਹਾਡੇ ਪੋਸਚਰ, ਤੁਸੀਂ ਚੱਲਣਾ ਕਿਵੇਂ ਹੈ, ਚਾਦਰਾ ਕਿਵੇਂ ਚੱਕ ਕੇ ਖੜਨਾ ਹੈ, ਘਰ ਦੇ ਪਿੱਛੇ ਜਿਹੜਾ ਸਮਾਨ ਪਿਆ ਉਹ ਕਿਵੇਂ ਲੱਗੇ, ਉਹ ਚੀਜ਼ਾਂ ਅਤੀ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ। ਇਸੇ ਲਈ ਜਦੋਂ ਤੁਸੀਂ ਉਹਦੇ ਗਹਿਰਾਈ 'ਚ ਬਹਿੰਦੇ ਹੋ ਫਿਰ ਤੁਹਾਨੂੰ ਲੱਗਦਾ ਛੱਡ ਪਰੇ ਯਾਰ, ਇਹ ਪੰਗਾ ਜ਼ਰੂਰ ਲੈਣਾ, ਉਹ ਦੂਜੀ ਫਿਲਮ ਬਣਾ ਲੈਂਦੇ ਆ ਜਿਹੜੀ ਕੋਈ ਵੀ ਫਲਾਨਾ ਸਿੰਘ ਫਲਾਨਾ ਸਿੰਘ, ਗੱਲ ਖਤਮ, ਹਨਾ ਜੀ। ਨਹੀਂ ਮਸਾਲਾ ਨਹੀਂ, ਅੱਜ ਦੀਆਂ ਫਿਲਮਾਂ ਵੀ ਅੱਛੀਆਂ ਹੁੰਦੀਆਂ, ਬਟ ਇਹ 'ਚ ਥੋੜਾ ਕੰਮ ਜ਼ਿਆਦਾ ਕਰਨਾ ਪੈਂਦਾ। So that's the main reason.
ਬਹੁਤ ਬਹੁਤ ਮੁਬਾਰਕਾਂ ਕਿ ਅਸੀਂ ਪਹਿਲਾਂ ਤਾਂ ਪ੍ਰੀਮੀਅਰ ਤੇ ਜਾਂਦੇ ਹੁੰਦੇ ਸੀ ਸਾਰੇ, ਜਿੱਦਾਂ ਦੇਖਿਆ ਮੀਡੀਆ, ਪਰ ਪਹਿਲੀ ਵਾਰ ਦੇਖਿਆ ਪ੍ਰੀਮੀਅਰ ਤੋਂ ਪਹਿਲਾਂ ਸਾਰੀ ਮੀਡੀਆ ਨੇ ਫਿਲਮ ਦੇਖੀ ਔਰ ਐਦਾਂ ਹੀ ਲੱਗ ਰਿਹਾ ਸੀ ਜਿੱਦਾਂ ਸਰ ਨੇ ਕਿਹਾ ਕਿ ਬੱਬੂ ਮਾਨ ਜੀ ਬੱਬੂ ਮਾਨ ਹੀ ਲਾਇਆ, ਐਦਾਂ ਲੱਗਦਾ ਸੀ SuchaSoorma ਹੀ ਲੱਗਿਆ। ਹਰ ਇੱਕ ਕਿਰਦਾਰ ਐਦਾਂ ਲੱਗਦਾ ਸੀ ਕਿ ਪੁਰਾਣੇ ਉਸ ਦੌਰ ਦੇ ਵਿੱਚ ਬੈਠੇ ਹੋਏ ਆ। ਬੜਾ ਚੰਗਾ ਲੱਗਿਆ, ਬਹੁਤ ਬਹੁਤ ਮੁਬਾਰਕਾਂ। ਫਿਲਮ ਤੋਂ ਥੋੜਾ ਜਿਹਾ ਹਟ ਕੇ ਸਵਾਲ ਹੈ ਸਰ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਅਸੀਂ ਪੰਜਾਬੀ ਸਿੰਗਰ, ਤੁਸੀਂ ਲੈਜੈਂਡ ਹੋ, ਹਮੇਸ਼ਾ ਪੰਜਾਬੀਆਂ ਦੀ ਸੇਵਾ ਕੀਤੀ ਹੈ, ਪੰਜਾਬੀਆਂ ਲਈ ਗਾਇਆ, ਪਰ ਮਾਨ ਦੀ ਗੱਲ ਕਰੀਏ, ਗੁਰਦਾਸ ਮਾਨ ਜੀ ਦੀ, ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ 40 ਸਾਲ ਤੋਂ ਗਾ ਰਹੇ ਨੇ ਤੇ ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਇੱਕ 5 ਸਾਲ ਪਹਿਲਾਂ ਗਲਤੀ ਹੁੰਦੀ ਹੈ ਛੋਟੀ ਜੀ, ਪਰ ਬਾਅਦ ਦੇ ਵਿੱਚ ਪੰਜਾਬੀ ਉਹਨਾਂ ਦਾ ਬਾਈਕਾਟ ਕਰ ਦਿੰਦੇ, ਪਰ ਮਾਫੀ ਅੱਜ ਉਹਨਾਂ ਨੂੰ ਦੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਕਿ ਰੋ ਰੋ ਕੇ ਮਾਫੀਆਂ ਮੰਗਦੇ ਆ। ਤੁਹਾਨੂੰ ਕੀ ਲੱਗਦਾ, ਜਿਹੜੇ ਪੰਜਾਬੀਆਂ ਦੀ ਸੇਵਾ ਕਰਦੇ ਆ ਉਹਨਾਂ ਤੋਂ ਮਾਫੀ ਮੰਗਣੀ ਪੈਂਦੀ ਹੈ?
ਨਹੀਂ, ਇਹ ਵੈਸੇ ਤਾਂ ਸਵਾਲ ਤੁਹਾਡਾ ਕੰਟਰੋਵਰਸ਼ੀਅਲ ਹੈ, ਪਰ ਮੈਂ ਇਹਨੂੰ ਵਾੜ ਲੈਣਾ, ਮੈਨੂੰ ਪਤਾ। ਮੇਰੇ ਤੇ ਤੇਰੇ ਜਿਹੜਾ ਮਤਲਬ ਲਹਿਜੇ ਤੋਂ ਲੱਗ ਰਿਹਾ ਸੀ ਵੀ ਤਾਂ ਫਿਲਮ ਦੀ ਗੱਲ ਤਾਂ ਕਰਨੀ ਨਹੀਂ ਮੇਰੇ ਵੀਰ, ਤੇ ਕੋਈ ਹੋਰ ਗੱਲ ਕਰਨੀ ਹੈ। ਇਹਦਾ ਇੱਕੋ ਜਵਾਬ ਹੈ ਬਈ ਜਦੋਂ ਕੋਈ ਘਰ 'ਚ ਗੱਲ ਹੋ ਜੇ ਨਾ, ਉਹਨੂੰ ਅੰਦਰ ਬੈਠ ਕੇ ਨਿਬੇੜ ਲੈਣਾ ਆਪਾਂ। ਕੋਈ ਨਹੀਂ, ਸਾਰੇ ਆਪਣੇ ਹੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਜਿਹੜੇ ਸਿੱਖ ਬੁੱਧੀਜੀਵ ਹੈ, ਜਿਹੜੇ ਸਿੱਖ ਪੰਥ ਦੀਆਂ ਸ਼ਖਸੀਅਤਾਂ ਹੈ, ਉਹਨਾਂ ਨਾਲ ਮਿਲ ਬੈਠਾਂਗੇ। ਆਪਾਂ ਸਾਰੇ ਮਿਲ ਬੈਠਾਂਗੇ, ਸਾਰੇ ਆਪਣੇ ਹੀ ਹੈ। ਔਰ ਆਪਣੇ ਘਰ 'ਚ 100 ਵਾਰੀ ਗੱਲ ਹੋ ਜਾਂਦੀ ਹੈ, ਕੋਈ ਨਹੀਂ, ਤੁਸੀਂ ਅਸੀਂ ਤੁਹਾਨੂੰ ਵੀ ਨਾਲ ਜੋੜਾਂਗੇ, ਸਾਰੇ ਜੋੜਾਂਗੇ। ਇੱਕ ਵਾਰੀ ਆ ਫਿਲਮ ਦਾ ਕੰਮ ਮੁਕੰਮਲ ਹੋ ਜੇ, ਆਪਾਂ ਉਹਨਾਂ ਪੰਥਕ ਸ਼ਖਸੀਅਤਾਂ ਨੂੰ ਨਾਲ ਲੈ ਬੈਠਾਂਗੇ। ਸਾਡੇ ਨਿੱਜੀ ਤੌਰ ਤੇ ਕਾਫੀ ਅੱਛੇ ਸੰਬੰਧ ਹੈ, ਆਪਾਂ ਕਰ ਲਾਂਗੇ, ਕੋਈ ਨਹੀਂ, ਸਾਰੇ ਮਿਲ ਬੈਠਾਂਗੇ।
ਜੀ, ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਖੁਸ਼ ਹੋ ਜੀ ਸਾਰੇ ਹੁਣ?
ਅਸੀਂ 45-50 ਡਿਗਰੀ ਦੇ ਟੈਂਪਰੇਚਰ 'ਚ ਵੀ ਐਂ ਭੰਗੜਾ ਪਾਉਂਦੇ ਸੀ।
ਕੀ ਬਾਤ ਹੈ ਜੀ, ਕੀ ਬਾਤ ਹੈ।
ਜਿੱਥੇ ਅਸੀਂ ਰਾਜਸਥਾਨ ਸ਼ੂਟ ਕਰੀਏ ਨਾ, ਉੱਥੇ ਦਰਖਤ ਹੈ ਨਹੀਂ ਸੀ, ਉੱਥੇ ਵੈਨਿਟੀ ਵੀ ਨਹੀਂ ਸੀ ਜਾਂਦੀ। ਉੱਥੇ ਡਾਇਰੈਕਟਰ ਸਾਹਿਬ ਦਾ ਸਾਰਿਆਂ ਨੂੰ ਇਹ ਹਦਾਇਤ ਸੀ ਵੀ ਮੈਂ ਕਿਸੇ ਵੀ ਵੇਲੇ ਕਿਸੇ ਨੂੰ ਵੀ ਸੱਦ ਸਕਦਾ, ਨੇੜੇ ਹੀ ਰਹਿਣਾ ਸਾਰਿਆਂ ਨੇ। ਤੋਂ ਫਿਰ ਉੱਥੇ ਛੋਟੇ ਛੋਟੇ ਝਾਫੇ ਦੇਖ ਕੇ ਆਲੇ ਦੁਆਲੇ ਉੱਥੇ ਹੀ ਖੜ੍ਹੇ ਖੁੜੇ ਹੁੰਦੇ ਸੀ ਸਾਰੇ। ਸੋ ਅਸੀਂ ਖੁਸ਼ ਹਾਂ, ਅਸੀਂ ਇਸ ਕਰਕੇ ਖੁਸ਼ ਹਾਂ ਕਿ ਜਿਹੜਾ ਕੰਮ ਵਿੱਢਿਆ ਸੀ ਉਹ ਤੁਹਾਡੇ ਤੱਕ ਪਹੁੰਚਾਉਣਾ ਸੀ ਔਰ ਤੁਸੀਂ ਪਸੰਦ ਕਰ ਲਿਆ ਸਾਰਿਆਂ ਨੇ, ਸਮੂਹ ਪੰਜਾਬੀਆਂ ਨੇ। ਤੁਸੀਂ ਹੁਣ ਆਖੋਗੇ ਵੀ 45 ਡਿਗਰੀ 'ਚ ਨੰਗੇ ਪੈਰ ਸਾਰਾ ਦਿਨ ਤੁਰੀ ਜਾਓ ਤੇ ਖੜ੍ਹੇ ਰਹੋ, ਤਾਂ ਖੜ੍ਹੇ ਰਵਾਂਗੇ, ਕੋਈ ਗੱਲ ਨਹੀਂ। ਅਸੀਂ ਸਦਾ ਹੀ ਪੰਜਾਬ ਤੇ ਪੰਜਾਬੀਅਤ ਲਈ ਹੈ। ਸਾਡਾ ਆਪਣਾ ਨਾ ਕੋਈ ਵਜੂਦ ਸੀ ਨਾ ਹੈ, ਤੇ ਜੋ ਵੀ ਕਰਾਂਗੇ ਆਪਦਿਆਂ ਲਈ ਕਰਾਂਗੇ।
ਰਾਈਟ, ਸੋ ਸਵਾਲ ਜਵਾਬ ਨਹੀਂ ਆ ਸਰ, ਜਸਟ ਡਿਸਕਸ਼ਨ ਆ ਜਿਹੜੀ ਕਿ ਹੋਣੀ ਚਾਹੀਦੀ ਵੀ ਆ। ਸੋ ਇੱਕ ਗੱਲ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਫਿਲਮ ਬਾਰੇ ਹੀ ਕਰਾਂਗੇ ਆਪਾਂ ਡਿਸਕਸ਼ਨ।
ਮੇਰੀ ਛੋਟੀ ਜਿਹੀ ਇੱਕ ਬੇਨਤੀ ਹੈ, ਹਾਂ,
ਹਾਂ, ਮੈਂ ਅਮਰਦੀਪ ਗਿੱਲ ਸਾਹਿਬ ਜੋ ਡਾਇਰੈਕਟਰ ਨੇ, ਉਹ ਮੇਰੇ ਨਾਲ ਬੈਠੇ ਸੀ ਇੰਟਰਵਿਊ ਤੇ, ਉਹ ਮੈਨੂੰ ਕਹਿੰਦੇ ਵੀ ਸੁਹੇਲ, ਜੇ ਗੁਲਜ਼ਾਰ ਸਾਹਿਬ ਆ ਜਾਣ ਬਾਲੀਵੁੱਡ ਤੋਂ, ਕਿਹੜੀ ਫਿਲਮ ਦੱਸੇਗਾ ਵੀ ਯਾਰ ਸਾਡੀ ਇਹ ਬਣਾਈ ਅਸੀਂ? ਮੈਂ ਰਾਤ ਫਿਲਮ ਵੇਖ ਕੇ ਫੀਲ ਕੀਤਾ ਕਿ ਸੁੱਚਾ ਸੂਰਮਾ ਦਿਖਾ ਸਕਦਾ ਮੈਂ ਵੀ ਯਾਰ ਇਹ ਆ ਸਾਡੀ punjab ਦੀ, ਹਨਾ ਜੀ।
Thank you, thank you very much, thank you.
ਤੇ ਤੁਸੀਂ ਸਾਡੇ
ਗੁਲਜ਼ਾਰ ਸਾਹਿਬ ਉਹ ਵੀ ਆਪਣੇ ਹੀ ਹੈ, ਇੱਥੋਂ ਹੀ ਹੈ, punjab ਤੋਂ, ਬਹੁਤ ਵੱਡੇ ਹੈ।
ਹਾਂ, ਤੇ
ਉਹ ਜਦੋਂ ਤੱਕ ਉਹਨਾਂ ਜਿੰਨਾ ਤਜਰਬਾ ਹੋ ਗਿਆ ਸਾਡੇ ਵਾਲਿਆਂ ਨੇ ਇੱਥੇ ਤੁਹਾਨੂੰ ਦੇਖੋ punjab 'ਚ ਕਮੀ ਨਹੀਂ ਕਲਾ ਦੀ ਔਰ ਕਈ ਵਾਰੀ ਇਹ ਹੁੰਦਾ ਵੀ ਹੈ ਕਿ ਰਵਾਇਤਾਂ ਬਣ ਜਾਂਦੀਆਂ, ਲੀਹ ਭੰਨਣੀ ਬਹੁਤ ਔਖੀ ਹੈ, ਲੀਹ 'ਚ ਗੱਡਾ ਰੋੜਨਾ ਸੌਖਾ ਹੈ।
ਜੀ,
ਆਮ ਤੌਰ 'ਤੇ ਜਦੋਂ ਕੋਈ ਫਿਲਮ ਬਣਦੀ ਹੈ, ਜਿਹੜਾ ਪ੍ਰੋਡਿਊਸਰ ਹੁੰਦਾ ਨਾ, ਉਹ ਸੇਫ ਸਾਈਡ ਬਣਾ ਲੈਂਦਾ ਕਿ ਆਹ ਬੰਦਾ ਮੈਨੂੰ ਕਾਮਿਕ ਰੋਲ ਲਈ ਅੱਛਾ ਲੱਗਦਾ, ਇਹਦੇ ਨਾਲ ਇੰਨੇ ਮੇਰੇ ਆ ਜਾਣਗੇ ਚਾਹੁਣ ਵਾਲੇ, ਇਹ ਮੈਂ ਹੀਰੋ 'ਚ ਲੈ ਲਵਾਂ, ਆਹ ਮੈਂ ਕੈਰੈਕਟਰ 'ਚ, ਇੱਦਾਂ। ਇਸ ਫਿਲਮ 'ਚ ਤੁਸੀਂ ਬਹੁਤੀ ਟੀਮ ਨਵੀਂ ਦੇਖਦੇ ਹੋ ਔਰ ਮੈਨੂੰ ਤਾਂ ਕਦੇ ਵੀ ਇਸ ਲੀਗ 'ਚ ਨਾ ਗਿਣਿਓ ਕਿ ਫਿਲਮ ਦੀ ਸਟਾਰ ਕਾਸਟ ਕੀ ਹੈ। ਮੈਂ ਤਾਂ ਹੈ ਨਹੀਂ, ਮੈਂ ਤਾਂ ਗਵਾਰ ਹੈ, ਪੇਂਡੂ ਹੈ, ਵਿਲੇਜਰ ਹੈ ਔਰ ਬਾਕੀ ਵੀ ਸਾਰੇ ਨਵੇਂ ਹੈ। ਤੇ ਸਭ ਤੋਂ ਵੱਡੀ ਕਮਾਲ ਸਾਡੇ ਡਾਇਰੈਕਟਰ ਦੀ ਇਹ ਹੈ ਕਿ ਇਹ ਇੱਕ ਨਵੀਂ ਲੀਹ ਭੰਨੀ ਹੈ, ਇਹ ਵੀ ਮਿੱਥ ਤੋੜਤਾ ਕਿ ਬਹੁਤ ਰਿਨਾਊਂਡ ਚਿਹਰੇ ਲੈ ਕੇ ਫਿਲਮ ਹਿੱਟ ਕਰੀ ਜਾ ਸਕਦੀ ਹੈ।
ਜੀ।
ਇਹ।